ਵੀ ਉਹ ਸੋਸ਼ਲ ਮੀਡੀਆ ਦੇ ਉੱਤੇ ਤਾਂ ਇਹ ਗੱਲ ਚੱਲੀ ਵੀ ਹੈ ਜੀ ਵੀ ਵਿਜੀਲੈਂਸ ਤੋਂ ਡਰਦੇ ਪ੍ਰਗਟ ਸਿੰਘ ਜੀ ਕਹਿੰਦੇ ਵੀ ਭੱਜ ਗਏ।
ਚਾਹੇ ਖੇਡ ਦਾ ਮੈਦਾਨ ਹੋਵੇ ਤੇ ਚਾਹੇ ਸਿਆਸਤ ਦਾ ਮੈਦਾਨ ਹੋਵੇ, ਕਦੀ ਭੱਜਿਆ ਨਹੀਂ, ਇੱਥੇ ਖੜਾ, ਐਨ ਲੱਤ ਲਾ ਕੇ ਖੜਾ।
ਇਹ ਤਾਂ ਚਰਚਾ ਕਾਫੀ ਰਹੀ ਕਿ ਵਿਜੀਲੈਂਸ ਦੀ ਤੁਹਾਡੇ ਤੇ, ਪਹਿਲਾਂ ਤਾਂ ਮੈਂ ਇਹ ਪੁੱਛ ਲੈਣਾ, ਤੁਹਾਨੂੰ ਕੋਈ ਹੈ ਆਈਡੀਆ ਤੁਹਾਡੇ ਤੇ ਕੋਈ ਜਾਂਚ ਚੱਲ ਰਹੀ?
ਵੀ ਜਦੋਂ ਦੀ ਸਰਕਾਰ ਬਣੀ ਆ ਉਹ ਬਹੁਤ ਕੁਝ ਕਰਦੇ ਰਹਿੰਦੇ ਆ, ਤੇ ਮੈਂ ਤਾਂ ਨਾ ਤਾਂ ਕਿਤੇ ਰਾਤ ਬਰਾਤੇ ਸਮਝੌਤੇ ਕਰਨ ਵਾਲਿਆਂ ਚੋਂ ਆ, ਤੇ ਨਾ ਜ਼ਿੰਦਗੀ ਦੇ ਵਿੱਚ ਕਦੀ ਇਹ ਸੋਚਿਆ ਵੀ ਮੇਰੇ ਤੇ ਜੇ ਕੋਈ ਕੇਸ ਹੋਇਆ ਤੇ ਉਹਨੂੰ ਲੜਾਂਗੇ, ਬਿਲਕੁਲ ਲੜਾਂਗੇ। ਔਰ ਇੱਕ ਗੱਲ ਹੋਰ ਮੈਂ ਕਹਿ ਦਿੰਦਾ, ਜੇ ਇਹਨਾਂ ਨੇ ਕੋਈ ਇਦਾਂ ਦਾ ਕੀਤਾ ਤੇ ਅਦਾਲਤ 'ਚੋਂ ਜਾ ਕੇ ਜਿੱਤ ਗਿਆ ਤੇ ਫਿਰ ਮੈਂ ਇਦਾਂ ਮਾਫੀ ਮੰਗਾਉਣੀ ਜਿੱਦਾਂ ਇਹਨਾਂ ਨੇ ਮੰਗੀ ਸੀ।
ਉਹ ਲਿਖਤੀ ਮਾਫੀ ਸੀ ਜਿਹੜੀ ਉਹ ਗੱਲ,
ਉਹ ਜਿਹੜੀ ਮਜੀਠੀਏ ਕੋਲੋਂ ਮੰਗੀ ਸੀ, ਉਹ ਇਦਾਂ ਮਾਫੀ ਨਹੀਂ ਮਨਾਵਾਂਗੇ।
ਸਾਰਿਆਂ ਦੇ ਅਸਤੀਫੇ ਮਨਜ਼ੂਰ ਹੋ ਜਾਂਦੇ ਆ ਤੁਹਾਡੀ ਪਾਰਟੀ ਦੇ ਵਿੱਚ, ਕੋਈ ਸੰਕੇਤ ਤਾਂ ਨਹੀਂ ਦੇਣਾ ਚਾਹੁੰਦੀ ਪਾਰਟੀ 27 ਨੂੰ ਲੈ ਕੇ?
ਨਹੀਂ ਪਤਾ ਨਹੀਂ, ਦੇਖੋ ਮੈਂ ਤਾਂ ਇਸ ਕਰਕੇ ਦਿੱਤਾ ਸੀਗਾ ਵੀ ਹੋ ਸਕਦਾ ਮੇਰੇ ਪ੍ਰਧਾਨ ਦੇ ਨਾਲ ਡਿਫਰੈਂਸ ਆਫ ਓਪੀਨੀਅਨ ਹੋਵੇ ਤੇ ਪ੍ਰਧਾਨ ਜੀ ਆਪਣਾ ਕੋਈ ਜਿਹੜਾ ਵਾਈਸ ਪ੍ਰੈਜ਼ੀਡੈਂਟ ਲਾ ਲੈਣ, ਮੈਨੂੰ ਕੀ ਪ੍ਰੋਬਲਮ ਹੈ? ਮੈਂ ਐਜ਼ ਏ ਵਰਕਰ ਕੰਮ ਕਰੂੰਗਾ, ਕੋਈ ਇਸ਼ੂ।
ਕਿਉਂਕਿ ਤੁਹਾਡੀ ਪਾਰਟੀ 'ਚ ਹੋਰ ਵੀ ਲੀਡਰ ਆ, ਹੋਰ ਵੀ ਰਹੇ ਆ, ਨਾਂ ਵੀ ਕਈ ਘੁਟਾਲਿਆਂ ਦੇ ਆਉਂਦੇ ਆ, ਪਰ ਸਰਕਾਰ ਉਹਨਾਂ ਵੱਲ ਧਿਆਨ ਜਾਂ ਨਹੀਂ ਕਰਦੀ। ਹਾਂ, ਇਲੈਕਸ਼ਨ 'ਚ ਮਾੜਾ ਮੋਟਾ ਜਿਹਾ ਕਹਿ ਆਏ ਸੀ, ਕੁਛ ਕਰਿਆ ਉਹਨਾਂ 'ਚ ਹੈ ਨਹੀਂ, ਪਰ ਕੁਛ ਕੁ ਬੰਦਿਆਂ ਤੇ ਬਾਰ-ਬਾਰ ਉਹ ਗੱਲਾਂ ਉੱਠਦੀਆਂ ਰਹਿੰਦੀਆਂ ਵੀ ਇਹਨਾਂ ਤੇ ਕਾਰਵਾਈ ਹੋਣ ਵਾਲੀ ਹੈ।
ਬਾਬਾ ਨਾਨਕ ਨਾ ਕਿਸੇ ਦੇ ਖਿਲਾਫ ਹੋਵੇ, ਠੀਕ ਹੈ ਨਾ, ਤੇ ਬੰਦੇ ਬੰਦੇ ਦਾ ਖਿਲਾਫ ਹੋਇਆ। ਮੈਂ ਅੱਜ ਤੱਕ, ਮੈਂ ਜਦੋਂ ਨਵਰੀਤ ਪੁਲਿਸ 'ਚ ਸੀਗਾ ਨਾ, ਮੈਨੂੰ ਇੱਕ ਬਹੁਤ ਸੀਨੀਅਰ ਲੈਵਲ ਦਾ ਆਫੀਸਰ, ਬੌਸ ਤੋਂ ਬੌਸ ਸੀਗਾ, ਮੈਨੂੰ ਕਹਿੰਦਾ ਮੈਂ ਤੇਰੀ ACR ਖਰਾਬ ਕਰ ਦੂੰ। ਮੈਂ ਕਿਹਾ ਰੱਬ ਨਾ ACR ਖਰਾਬ ਕੀਤੇ, ਮੈਂ ਤੇਰੀ ACR ਤੋਂ ਡਰਦਾ ਹੀ ਨਹੀਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਅੱਜ ਕੱਲ੍ਹ ਦੀ ਸਿਆਸਤ ਦੇ ਵਿੱਚ ਜਿੰਨੀ ਕੁ ਡਿਵੈਲਪਮੈਂਟ ਜ਼ਰੂਰੀ ਹੈ, ਓਨਾ ਕੁ ਹੀ ਜਾਂ ਉਹ ਤੋਂ ਕਿਤੇ ਜ਼ਿਆਦਾ ਮਹੱਤਵ ਸਰਕਾਰਾਂ ਇੱਕ ਪ੍ਰੋਪੇਗੈਂਡਾ ਵਾਰ ਨੂੰ ਦਿੰਦੀਆਂ। ਤੁਸੀਂ ਆਪਦੀ ਸਰਕਾਰ ਦੀ ਵਾਹ-ਵਾਹ ਕਰਾਉਣੀ ਹੁੰਦੀ ਹੈ ਤੇ ਆਪਦੇ ਵਿਰੋਧੀਆਂ ਬਾਰੇ ਬਹੁਤ ਸਾਰੀਆਂ ਗੱਲਾਂ ਫੈਲਾਉਣੀਆਂ ਹੁੰਦੀਆਂ। ਕਈ ਗੱਲਾਂ ਸੱਚ ਵੀ ਹੁੰਦੀਆਂ ਤੇ ਕਈ ਝੂਠ ਵੀ ਹੁੰਦੀਆਂ। ਪਰ ਇੱਕ ਗੱਲ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ, ਉਹ ਇਹ ਸੀ ਕਿ ਪ੍ਰਗਟ ਸਿੰਘ ਕਿੱਥੇ ਨੇ? ਕੀ ਪ੍ਰਗਟ ਸਿੰਘ ਦੇ ਉੱਤੇ ਵਿਜੀਲੈਂਸ ਕਾਰਵਾਈ ਕਰਨ ਵਾਲੀ ਹੈ? ਕੀ ਇਸੇ ਕਰਕੇ ਉਹ ਪੰਜਾਬ ਦੇ ਵਿੱਚ ਨਹੀਂ ਹਨ ਜਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਪਾ ਰਿਹਾ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਖੁਦ ਪ੍ਰਗਟ ਸਿੰਘ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਨਵਰੀਤ ਜੀ।
ਮੈਂ ਇੰਟਰੋ ਦੇ ਵਿੱਚ ਵੈਸੇ ਤਾਂ ਗੱਲ ਸਾਰੀ ਦੱਸ ਹੀ ਦਿੱਤੀ ਵੀ ਉਹ ਸੋਸ਼ਲ ਮੀਡੀਆ ਦੇ ਉੱਤੇ ਤਾਂ ਇਹ ਗੱਲ ਚੱਲੀ ਵੀ ਹੈ ਜੀ ਵੀ ਵਿਜੀਲੈਂਸ ਤੋਂ ਡਰਦੇ ਪ੍ਰਗਟ ਸਿੰਘ ਜੀ ਕਹਿੰਦੇ ਵੀ ਭੱਜ ਗਏ।
ਨਵਰੀਤ, ਚਾਹੇ ਖੇਡ ਦਾ ਮੈਦਾਨ ਹੋਵੇ ਤੇ ਚਾਹੇ ਸਿਆਸਤ ਦਾ ਮੈਦਾਨ ਹੋਵੇ, ਕਦੀ ਭੱਜਿਆ ਨਹੀਂ, ਇੱਥੇ ਖੜਾ, ਐਨ ਲੱਤ ਲਾ ਕੇ ਖੜਾ। ਇਹ ਐਵੇਂ ਬਹੁਤਿਆਂ ਨੂੰ ਨਾ ਭੁਲੇਖਾ ਹੁੰਦਾ, ਕਿਉਂਕਿ ਕਈ ਵਾਰੀ ਤੁਸੀਂ ਕਿਤੇ ਇੱਕ ਦੋ ਦਿਨ ਲਈ, 3 ਦਿਨ ਲਈ ਜਾਣਾ ਹੁੰਦਾ ਤੇ ਲੋਕਾਂ ਨੂੰ ਪਤਾ ਨਹੀਂ ਕੀ ਸਰਕਾਰਾਂ ਨੂੰ ਇਹੋ ਜਿਹਾ ਹੋ ਜਾਂਦਾ ਵੀ ਹਾਂ ਵੀ ਉਹ ਇਦਾਂ ਦਾ ਨਰੇਟਿਵ ਹੀ ਚਲਾਉਣ ਲੱਗ ਪੈਂਦੀਆਂ, ਤੇ ਕਈ ਸਾਡੇ ਵਿੱਚੋਂ ਕਹਿਣ ਕੂਹਣ ਲੱਗ ਪੈਂਦੇ ਆ।
ਹਾਂਜੀ, ਉਹ ਤਾਂ ਕਹਿੰਦੇ ਆ, ਪਰ ਇਹ ਤਾਂ ਚਰਚਾ ਕਾਫੀ ਰਹੀ ਕਿ ਵਿਜੀਲੈਂਸ ਦੀ ਤੁਹਾਡੇ ਤੇ। ਪਹਿਲਾਂ ਤਾਂ ਮੈਂ ਇਹੀ ਪੁੱਛ ਲੈਣਾ, ਤੁਹਾਨੂੰ ਕੋਈ ਹੈ ਆਈਡੀਆ ਤੁਹਾਡੇ ਤੇ ਕੋਈ ਜਾਂਚ ਚੱਲ ਰਹੀ?
ਨਹੀਂ, ਮੈਨੂੰ ਤਾਂ ਕੋਈ ਨਹੀਂ। ਜਦੋਂ ਦੀ ਸਰਕਾਰ ਬਣੀ ਆ ਉਹ ਬਹੁਤ ਕੁਝ ਕਰਦੇ ਹੀ ਰਹਿੰਦੇ ਆ, ਤੇ ਮੈਂ ਤਾਂ ਨਾ ਤਾਂ ਕਿਤੇ ਰਾਤ ਬਰਾਤੇ ਸਮਝੌਤੇ ਕਰਨ ਵਾਲਿਆਂ ਚੋਂ ਆ, ਤੇ ਨਾ ਜ਼ਿੰਦਗੀ ਦੇ ਵਿੱਚ ਕਦੀ ਇਹ ਸੋਚਿਆ ਵੀ ਮੇਰੇ ਤੇ ਜੇ ਕੋਈ ਕੇਸ ਹੋਇਆ ਤੇ ਉਹਨੂੰ ਲੜਾਂਗੇ, ਬਿਲਕੁਲ ਲੜਾਂਗੇ। ਔਰ ਇੱਕ ਗੱਲ ਹੋਰ ਮੈਂ ਕਹਿ ਦਿੰਦਾ ਵੀ ਜੇ ਅਦਾਲਤ ਤੋਂ ਜਾ ਕੇ, ਜੇ ਇਹਨਾਂ ਨੇ ਕੋਈ ਇਦਾਂ ਦਾ ਕੀਤਾ ਤੇ ਅਦਾਲਤ ਤੋਂ ਜਾ ਕੇ ਜਿੱਤ ਗਿਆ, ਤੇ ਫਿਰ ਮੈਂ ਇਦਾਂ ਮਾਫੀ ਨਹੀਂ ਮੰਗਾਉਣੀ ਜਿੱਦਾਂ ਇਹਨਾਂ ਨੇ ਮੰਗੀ ਸੀ।
ਉਹ ਲਿਖਤੀ ਮਾਫੀ ਸੀ ਜਿਹੜੀ ਉਹ,
ਉਹ ਜਿਹੜੀ ਮਜੀਠੀਏ ਕੋਲੋਂ ਮੰਗੀ ਸੀ,
ਹਾਂ,
ਉਹ ਇਦਾਂ ਮਾਫੀ ਨਹੀਂ ਮਨਾਵਾਂਗੇ।
ਪਰ ਇਹ ਆਖਿਰ ਹੋ ਕਿਉਂ ਰਿਹਾ ਵੀ ਹੁਣ ਚਰਚਾ ਇੰਨੀ ਕਿਉਂ ਆ ਕਿ ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਹੋਵੇ, ਜਿੱਥੇ ਅਸੀਂ ਜਿਨ੍ਹਾਂ ਨੂੰ ਮਿਲਦੇ ਆ ਲੋਕ।
ਦੇਖੋ, ਇਹ ਅਸਲੀ ਗੱਲ ਹੈ, ਸੋਸ਼ਲ ਮੀਡੀਆ ਦੀ ਪਾਰਟੀ ਹੈ, ਇਹ ਇਵੈਂਟ ਕ੍ਰੀਏਟ ਕਰਦੇ ਆ। ਮੈਨੂੰ ਤਾਂ ਲੱਗਦਾ ਸੀਗਾ ਕਿ 31 ਮਈ ਨੂੰ ਇਹਨਾਂ ਨੇ ਪੰਜਾਬ 'ਚ ਨਸ਼ੇ ਖਤਮ ਕਰ ਦਿੱਤੇ ਆ,
ਹਾਂ, ਉਹ ਯੁੱਧ ਨਸ਼ਾ ਨੂੰ।
ਕਿਉਂਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹ ਤਾਂ ਕਹਿੰਦੇ ਸੀ ਵੀ 31 ਮਈ ਨੂੰ ਅਸੀਂ ਬਿਲਕੁਲ ਪੰਜਾਬ 'ਚੋਂ ਨਸ਼ੇ ਖਤਮ ਕਰ ਦਿੱਤੇ ਆ, ਤੇ ਹੁਣ ਉਹਦੇ ਤੋਂ ਬਾਅਦ ਵੀ ਹਜੇ ਕਈ ਕੁਛ ਚੱਲੀ ਜਾਂਦਾ। ਔਰ ਇਹ ਤੀਜੀ ਚੌਥੀ ਵਾਰੀ ਹੋਇਆ, ਇਹ ਪਹਿਲੀ ਵਾਰੀ ਨਹੀਂ ਹੋਇਆ, ਕਿਉਂਕਿ ਇਵੈਂਟ ਕ੍ਰੀਏਟ ਕਰਦੇ ਆ ਕੋਈ ਹਫਤੇ ਲਈ, ਕੋਈ 10 ਦਿਨਾਂ ਲਈ, ਕੋਈ 15 ਦਿਨਾਂ ਲਈ, ਫਿਰ ਉਹ 'ਚੋਂ ਕੰਟੈਂਟ ਕੱਢਦੇ ਆ, ਫਿਰ ਉਹਨੂੰ ਚਲਾਉਂਦੇ ਆ, ਫਿਰ ਅਗਲਾ ਕੰਮ ਕਰਦੇ ਆ।
31 ਮਈ ਨੂੰ ਤੁਸੀਂ ਵੀ ਤਾਂ ਉੱਥੇ ਜਾ ਕੇ ਆਏ ਹੋ ਬਠਿੰਡੇ, ਜਿਹੜਾ ਯੁੱਧ ਨਸ਼ਾ ਵਾ।
ਹਾਂ, ਮੈਂ ਉਹੀ ਗੱਲ ਕਰਦਾ ਵੀ ਮੈਨੂੰ ਤਾਂ ਲੱਗਦਾ ਸੀ ਵੀ ਮੁੱਕ ਗਿਆ, ਕਿਉਂਕਿ ਸਰਕਾਰ ਤਾਂ ਕਹਿੰਦੀ ਆ ਵੀ ਅਸੀਂ ਮੁਕਾ ਦਿੱਤਾ। ਲੇਕਿਨ ਬਦਕਿਸਮਤੀ ਨਵਰੀਤ ਇਹ ਹੈ ਕਿ ਦੁਨੀਆ ਦੇ ਉੱਤੇ, ਮੈਂ ਨਹੀਂ ਕਹਿੰਦਾ, ਮੈਂ ਕਦੀ ਵੀ ਜਿਹੜੀ ਲੌਜਿਕ ਵਾਲੀ ਗੱਲ ਹੈਗੀ ਆ, ਦੁਨੀਆ ਦੇ ਉੱਤੇ ਕਦੀ ਵੀ ਬਹੁਤ ਵੱਡੀਆਂ ਵੱਡੀਆਂ ਫੋਰਸਸ ਜਾਂ ਬਹੁਤ ਪ੍ਰੋਫੈਸ਼ਨਲ ਜਿਹੜੀਆਂ ਫੋਰਸਸ ਹੈਗੀਆਂ, ਉਹਨਾਂ ਕੋਲੋਂ ਵੀ ਨਸ਼ਾ ਖਤਮ ਨਹੀਂ ਹੋਇਆ। It is a social cum administrative problem.
ਪਰ ਫਿਰ ਦਾਅਵੇ ਕਿਉਂ ਕਰੇ ਜਾਂਦੇ ਆ ਜਦੋਂ ਤੁਸੀਂ?
ਐਕਚੁਅਲੀ ਇਹ ਸਿਰਫ ਇੱਕ ਚੀਜ਼ ਵੇਚਦੇ ਆ।
ਹਾਂ।
ਦੇਖੋ, ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ ਸੀ, ਮੈਂ ਉਸ ਗੱਲ ਨਾਲ ਵੀ ਸਹਿਮਤ ਨਹੀਂ ਹੈਗਾ। Kejriwal ਨੇ ਕਿਹਾ ਸੀ ਅਸੀਂ 4 ਮਹੀਨਿਆਂ 'ਚ ਖਤਮ ਕਰ ਦੇਵਾਂਗੇ, ਮੈਂ ਉਹਨਾਂ ਨਾਲ ਵੀ ਸਹਿਮਤ ਨਹੀਂ ਹੈਗਾ। It is a social cum administrative problem. Navreet, ਕਈ ਵਾਰੀ ਦੇਖੋ ਇਹ ਇੱਕ ਬਿਮਾਰੀ ਵੀ ਆ। ਦੇਖੋ, ਸਾਡੇ ਜਿਹੜਾ ਮਾਈਂਡ ਸੈਟ ਆ ਨਾ, ਉਹਨੂੰ ਬਦਲਣਾ ਪਊਗਾ।
ਪਹਿਲੀ ਗੱਲ ਤਾਂ ਜਿਹੜਾ ਪੋਲੀਟੀਸ਼ੀਅਨ ਤੇ ਬਿਊਰੋਕਰੈਟ ਆ, ਉਹ ਆਪਣੇ ਆਪ ਨੂੰ ਕਸਟੋਡੀਅਨ ਦੀ ਜਗ੍ਹਾ ਓਨਰਸ਼ਿਪ ਦਿਖਾਉਣ ਲੱਗ ਪਿਆ। ਐਕਚੁਅਲੀ ਲੋਕਾਂ ਦਾ ਮੈਂਡੇਟ ਕਸਟੋਡੀਅਨ ਦਾ ਆ ਕਿ ਭਾਈ ਤੈਨੂੰ ਆ 5 ਸਾਲ ਦਿੱਤੇ, ਤੂੰ ਇਸ ਘਰ ਨੂੰ, ਪੰਜਾਬ ਆਪਣਾ ਘਰ ਆ ਨਾ, ਇਸ ਘਰ ਨੂੰ ਬਿਹਤਰ ਪਾਸੇ ਨੂੰ ਕਿਵੇਂ ਲਿਜਾ ਸਕਦਾ। ਉਹ ਫਿਰ ਕੀ ਹੁੰਦਾ ਕਿ ਬੰਦੇ ਨੂੰ ਐ ਲੱਗਣ ਲੱਗ ਪੈਂਦਾ ਵੀ ਹੁਣ ਤਾਂ ਮੈਂ ਤਾਂ ਇਹਦਾ ਮਾਲਕ ਆ। ਮਾਲਕ ਨਹੀਂ ਹੈਗਾ। ਕਸਟੋਡੀਅਨ ਤੇ ਓਨਰਸ਼ਿਪ ਦੇ ਵਿੱਚ ਫਰਕ ਹੈ।
ਬਿਲਕੁਲ ਫਰਕ ਹੈ।
ਉਹ ਸਾਨੂੰ ਮਾਈਂਡਸੈਟ ਚੇਂਜ ਕਰਨ ਦੀ ਜ਼ਰੂਰਤ ਹੈ। ਜੇ ਸਪੇਸ ਤੇ ਅਸੀਂ ਪੰਜਾਬ ਨੂੰ ਖਿਡਾ ਰਹੇ ਹਾਂ, ਪੰਜਾਬ ਉਸ ਸਪੇਸ ਤੇ ਖੇਡਣ ਵਾਲਾ ਨਹੀਂ ਹੈਗਾ। ਮੈਂ ਇਸ ਕਰਕੇ ਕਦੀ-ਕਦੀ ਨਾ ਸਪੋਰਟਸ ਦੇ ਵਿੱਚੋਂ ਵੀ ਕਈ ਚੀਜ਼ਾਂ ਇਹਦੇ ਵਿੱਚ ਯੂਜ਼ ਕਰ ਲੈਂਦਾ ਹੁੰਦਾ, ਕਿਉਂਕਿ ਕਈ ਵਾਰੀ ਸਾਡਾ ਨਾ ਆਸਟ੍ਰੇਲੀਆ ਨਾਲ ਮੈਚ ਹੋਣਾ, ਜਿੱਦਣ ਅਸੀਂ ਆਸਟ੍ਰੇਲੀਆ ਦੇ ਪੇਸ ਤੇ ਖੇਡਣ ਲੱਗ ਪਏ, ਉਦਣ ਅਸੀਂ ਜਿੱਤਦੇ ਨਹੀਂ ਸੀ। ਜਿੱਦਣ ਅਸੀਂ ਆਸਟ੍ਰੇਲੀਆ ਨੂੰ ਆਪਣੇ ਪੇਸ ਤੇ ਖਿਡਾ ਲਿਆ, ਉਦਣ ਅਸੀਂ ਜਿੱਤਦੇ ਸੀ। ਉਹਦਾ ਕਾਰਨ ਇਹ ਆ ਕਿ ਪੰਜਾਬ ਦਾ ਇੱਕ ਸਰਟਨ ਥਾਟ ਪ੍ਰੋਸੈਸ ਆ, ਇੱਕ ਜੈਨੇਟਿਕਸ ਹੈ।
ਪਰ ਡੈਡੀ ਵਰਗੇ, ਪਰ ਵੈਸੇ ਕਿਉਂਕਿ ਮੈਂ ਤਾਂ ਤੁਹਾਨੂੰ ਪਤਾ ਥੋੜਾ ਲੇਟ ਵਾਲਾ, ਡੈਡੀ ਵਰਗੇ ਦੱਸਦੇ ਹੁੰਦੇ ਆ, ਕਹਿੰਦੇ ਇਕੱਲੇ ਪ੍ਰਗਟ ਸਿੰਘ ਹੀ ਅੜਦੇ ਹੁੰਦੇ ਸੀ, ਉਹੀ ਭਿੜੀ ਭੁੜੀ ਜਾਂਦੇ, ਬਾਕੀ ਤਾਂ ਤਕਰੀਬਨ ਆਪਣੀ ਟੀਮ ਸਤਿ ਸ੍ਰੀ ਅਕਾਲ ਹੀ ਸੀ।
ਨਹੀਂ ਚਲੋ, ਮੇਰੇ ਕਹਿਣ ਦਾ ਮਤਲਬ ਹਰ ਬੰਦੇ ਦੀ ਕਪੈਸਿਟੀ ਹੁੰਦੀ ਆ ਨਵਰੀਤ, ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ, ਘਰ ਦੇ ਵਿੱਚ ਇੱਕੋ ਜਿਹੇ ਬੱਚੇ ਨਹੀਂ ਪੈਦਾ ਹੁੰਦੇ। ਹਰ ਇਨਸਾਨ ਦੀ ਇੱਕ ਅਲੱਗ ਫਿਤਰਤ ਹੈ, ਉਹਦਾ ਇੱਕ ਬਾਡੀ ਸਟਰਕਚਰ ਆ, ਉਹਦਾ ਇੱਕ ਥਾਟ ਪ੍ਰੋਸੈਸ ਆ, ਉਹਦੀ ਇੱਕ ਜੀਨਸ ਹੈਗੇ ਆ। ਜਦੋਂ ਕਿ ਦੋ ਭਰਾ ਵੀ ਇੱਕੋ ਹੀ ਜੀਨਸ ਦੇ ਹੁੰਦੇ ਆ, ਪਰ ਉਹਨਾਂ ਦੀਆਂ ਆਦਤਾਂ ਅਲੱਗ-ਅਲੱਗ ਹੁੰਦੀਆਂ। ਅੱਛਾ, ਡੈਮੋਕ੍ਰੇਸੀ ਦੀ ਬਿਊਟੀ ਇਹ ਆ ਵੀ ਸੁਣਨਾ ਚਾਹੀਦਾ। ਤੁਹਾਡਾ ਜ਼ਿੰਦਗੀ ਦਾ ਆਪਣਾ ਤਜਰਬਾ ਨਵਰੀਤ, ਮੇਰਾ ਆਪਣਾ ਤਜਰਬਾ, ਜਦੋਂ ਆਪਾਂ ਦੋ ਤਜਰਬੇ ਇਕੱਠੇ ਕਰਾਂਗੇ, ਉਹਦੀਆਂ ਚੰਗੀਆਂ ਚੀਜ਼ਾਂ ਨੂੰ ਅੱਗੇ ਵਧਾਵਾਂਗੇ, ਸਮਾਜ ਅੱਗੇ ਵਧੂਗਾ। 1928 ਚ ਪਹਿਲੀ ਵਾਰੀ ਬੰਦਾ ਉੜਿਆ ਸੀਗਾ, ਉਦੋਂ ਇਹ ਸੋਚ ਨਾਲ ਵੀ ਹਾਂ ਵੀ ਬੰਦਾ ਵੀ ਉੱਡ ਸਕਦਾ।
ਬਿਲਕੁਲ।
ਉਹਦੇ ਤੋਂ ਬਾਅਦ ਤਾਂ ਚੰਦ ਤਾਰਿਆਂ ਤੱਕ, ਹੁਣ ਤਾਂ ਸੂਰਜ ਵੱਲ ਨੂੰ ਵੀ ਮੂੰਹ ਕੀਤਾ ਹੋਇਆ। ਸੋ ਇਸ ਕਰਕੇ ਇਹ ਜਿਹੜੀ ਇਹ ਹਿਊਮਨ ਰੇਸ ਹੈਗੀ ਆ, ਇਹਦੇ ਵਿੱਚ ਬਿਹਤਰੀ ਲਈ ਸਾਨੂੰ ਕਲੈਕਟਿਵ ਕੰਮ ਕਰਨ ਦੀ ਜ਼ਰੂਰਤ ਹੈ।
ਇੱਕ ਤੁਹਾਡੇ ਤੇ ਹੋਰ ਅਟੈਕ ਹੋ ਰਿਹਾ ਕਿ ਬਿਕਰਮਜੀਤ ਮਜੀਠੀਆ ਦਾ ਇਹਨਾਂ ਨੇ ਸਾਥ ਦਿੱਤਾ। ਹੁਣ ਤੱਕ ਸਾਰੇ ਕਾਂਗਰਸੀ ਕਹਿੰਦੇ ਆਏ ਆ ਵੀ ਭਾਈ ਉਹ ਮਾੜਾ ਬੰਦਾ ਹੈ, ਉਹ ਗਲਤ ਬੰਦਾ ਹੈ, ਉਹਨੇ ਕਾਫੀ ਸ਼ਹਿ ਦਿੱਤੀ, ਪੰਜਾਬ ਦਾ ਮਾਹੌਲ ਖਰਾਬ ਕਰਿਆ। ਹੁਣ ਉਹਦੀ ਗ੍ਰਿਫਤਾਰੀ ਦੇ ਉੱਤੇ ਆਮ ਆਦਮੀ ਪਾਰਟੀ ਦੇ ਦੇਖਿਆ ਹੀ ਹੋਣਾ ਪੇਜਾਂ ਦੇ ਉੱਤੇ ਕਾਫੀ ਅਟੈਕ ਹੋ।
ਨਹੀਂ, ਮੈਂ ਦੇਖੋ, ਮੈਂ ਨਾ ਤਾਂ ਕੋਈ ਕਮੈਂਟ ਕੀਤਾ, ਮੈਂ ਤਾਂ ਇਹ ਕਹਿੰਦਾ ਇੱਕ ਸਿਸਟਮ ਨੂੰ ਠੀਕ ਕਰੀਏ, ਕਿਉਂਕਿ ਪਹਿਲਾਂ ਵੀ ਬਿਕਰਮ 6 ਮਹੀਨੇ 7 ਮਹੀਨੇ ਅੰਦਰ ਰਹੇ, ਸ਼ਾਇਦ 4-5 ਮਹੀਨੇ ਅੰਦਰ ਰਿਹਾ, ਠੀਕ ਹੈ ਨਾ?
ਹਾਂ, ਇੰਨਾ ਕੁ ਸੀ।
ਉਦੋਂ ਇਹ ਗੱਲਾਂ ਸਾਰੀਆਂ ਕਿੱਥੇ ਗਈਆਂ ਸੀਗੀਆਂ? ਅੱਛਾ, ਹੁਣ ਵੀ ਜਿਹੜੀ FIR ਹੈ ਉਹਦੇ ਵਿੱਚ ਕੁਝ ਹੋ ਰਿਹਾ ਤੇ ਮੀਡੀਆ ਟਰਾਇਲ ਕੁਝ ਹੋ ਰਿਹਾ,
ਹਾਂ, ਮੀਡੀਆ ਟਰਾਇਲ ਨਸ਼ਿਆਂ ਦਾ, ਪਰ FIR ਹੋਰ ਤਰ੍ਹਾਂ।
FIR ਕੁਝ ਹੋ ਰਿਹਾ, ਉਹ DA ਦਾ ਕੇਸ ਹੈਗਾ। ਅੱਛਾ, ਬਾਹਰ ਕਿਤੇ 540 ਕਰੋੜ ਦੀ ਗੱਲ ਗੁੱਲ ਸੁਣਦੇ ਆ, ਉਹਨਾਂ ਦੀ ਜਿਹੜੀ ਮੈਂ ਐਕਚੁਅਲੀ FIR ਦੇਖੀ ਨਹੀਂ ਹੈ, ਲੇਕਿਨ FIR ਕਹਿੰਦੇ ਵੀ 1 ਕਰੋੜ 40 ਲੱਖ ਜਾਂ 1 ਕਰੋੜ 47 ਲੱਖ ਰੁਪਏ ਦੀ ਕੁਝ ਇਦਾਂ ਦੀ ਹੈਗੀ ਆ। So it is a huge gap. ਦੇਖੋ, ਜਿਹੜਾ ਤੁਹਾਡੇ ਵਾਲਾ ਵੀ ਸੈਗਮੈਂਟ ਆ, ਮੈਂ ਤਾਂ ਬੜੀ ਵਾਰੀ ਕਹਿੰਦਾ ਹੁੰਦਾ, ਬੇਸਿਕਲੀ ਉਹ ਉਹਨਾਂ ਨੂੰ ਇਹ ਗੱਲ ਵੀ ਸਮਝ ਲੈਣੀ ਚਾਹੀਦੀ ਹੈ ਵੀ ਆਪਾਂ ਵੀ ਸਾਰਿਆਂ ਨੇ ਪੰਜਾਬ 'ਚ ਹੀ ਰਹਿਣਾ, ਕਿਉਂਕਿ ਕਦੀ ਤਾਂ ਜੇ ਕਲੀ ਕਰਕੇ ਬਾਥਰੂਮ ਦਾ ਉਦਘਾਟਨ ਕਰਕੇ ਉਹ ਸਿੱਖਿਆ ਕ੍ਰਾਂਤੀ ਲੈ ਆਂਦੀ। ਅੱਛਾ, ਪੰਜਾਬ ਲਗਾਤਾਰ 5 ਸਾਲ PGI index ਦੇ ਵਿੱਚ ਬੇਸਿਕਲੀ ਪਹਿਲਾ ਆ ਰਿਹਾ ਹੈਗਾ, ਤੇ ਜਿਹੜਾ ਦਿੱਲੀ ਦਾ ਮਾਡਲ ਸੀ ਉਹ ਛੇਵਾਂ ਸੀਗਾ, ਤੇ 3 ਸਾਲ ਉਹਦੇ ਵਿੱਚੋਂ ਕਾਂਗਰਸ ਸਰਕਾਰ ਦੇ ਸੀ ਤੇ 2 ਇਹਨਾਂ ਦੇ ਸੀ। ਹੁਣ ਇਹ ਬਹੁਤਾ ਕਲੇਮ ਵੀ ਕਰਨੋਂ ਹਟ ਗਏ, ਇਸ ਕਰਕੇ ਕਲੇਮ ਕਰਨੋਂ ਹਟ ਗਏ ਵੀ ਅਸੀਂ, ਕਿਉਂਕਿ ਫਿਰ ਉਹ ਸਿੱਖਿਆ ਕ੍ਰਾਂਤੀ ਦੀ ਪੋਲ ਬੜੀ ਖੁੱਲ੍ਹਦੀ ਆ। ਸੋ ਇਸ ਕਰਕੇ ਇਹ ਸਾਰਾ ਕੁਛ, ਇਹ ਜਿਹੜੀ ਤੁਸੀਂ ਸ਼ੁਰੂਆਤ ਕੀਤੀ ਸੀ ਨਾ ਕਿ ਸਿਰਫ ਨਰੇਟਿਵ ਸੈੱਟ ਕਰਨ ਲਈ ਤੇ ਵਿਰੋਧੀਆਂ ਦੇ ਖਿਲਾਫ ਕੀ ਕਹਿਣਾ ਹੈਗਾ, ਉਹ ਸਾਰਾ ਕੁਝ ਸੈੱਟ ਕਰਨ ਲਈ ਹੀ ਇਹ ਬੇਸਿਕਲੀ ਸਾਰਾ ਕੁਝ ਕਰਦੇ ਆ। ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਮਾੜੇ ਕੰਮ ਨਹੀਂ ਕੀਤੇ, but at the same time ਆਟੇ 'ਚ ਲੂਣ ਗੁੰਨ ਲਓ, ਕੱਲਾ ਲੂਣ ਨਾ ਗੁੰਨੋ, ਸਭ ਨੂੰ ਪਤਾ ਲੱਗਦਾ ਹੈਗਾ ਵੀ ਤੁਸੀਂ ਕਰ ਕੀ ਰਹੇ ਹੋ।
ਇੱਕ ਗੱਲ ਤੁਹਾਡੀ ਪਾਰਟੀ ਨਾਲ ਰਿਲੇਟਡ ਆ, ਸਾਰਿਆਂ ਦੇ ਅਸਤੀਫੇ ਮਨਜ਼ੂਰ ਹੋ ਜਾਂਦੇ ਆ ਤੁਹਾਡੀ ਪਾਰਟੀ ਦੇ ਵਿੱਚ, ਕੋਈ ਸੰਕੇਤ ਤਾਂ ਨਹੀਂ ਦੇਣਾ ਚਾਹੁੰਦੀ ਪਾਰਟੀ 27 ਨੂੰ ਲੈ ਕੇ?
ਨਹੀਂ ਪਤਾ ਨਹੀਂ, ਦੇਖੋ ਮੈਂ ਤਾਂ ਇਸ ਕਰਕੇ ਦਿੱਤਾ ਸੀਗਾ ਵੀ ਹੋ ਸਕਦਾ ਮੇਰੇ ਪ੍ਰਧਾਨ ਦੇ ਨਾਲ ਡਿਫਰੈਂਸ ਆਫ ਓਪੀਨੀਅਨ ਹੋਵੇ ਤੇ ਪ੍ਰਧਾਨ ਜੀ ਆਪਣਾ ਕੋਈ ਜਿਹੜਾ ਵਾਈਸ ਪ੍ਰੈਜ਼ੀਡੈਂਟ ਲਾ ਲੈਣ, ਮੈਨੂੰ ਕੀ ਪ੍ਰੋਬਲਮ ਹੈ, ਮੈਂ ਐਜ਼ ਏ ਵਰਕਰ ਕੰਮ ਕਰੂੰਗਾ, ਕੋਈ ਇਸ਼ੂ
ਇਹ ਇੰਨਾ ਸੌਖਾ ਹੁੰਦਾ ਜਿੰਨਾ ਤੁਸੀਂ ਸੌਖਾ ਕਹਿ ਤਾ?
ਨਹੀਂ, ਕੋਈ ਪ੍ਰੋਬਲਮ ਹੀ ਨਹੀਂ ਹੈ। ਦੇਖੋ ਅਲਟੀਮੇਟਲੀ ਤਾਂ
ਐਡੇ ਅਹੁਦਿਆਂ ਤੇ ਰਹਿਣ ਤੋਂ ਬਾਅਦ ਵਰਕਰ ਦੇ ਤੌਰ ਤੇ ਕੰਮ ਕਰਨਾ ਸੰਭਵ ਨਹੀਂ ਨਾ ਮੈਨੂੰ ਤਾਂ।
ਨਹੀਂ, ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਮੰਨ ਲਓ ਸਪੋਜ਼, ਦੇਖੋ ਮੈਂ ਕਹਿੰਦਾ ਡਿਫਰੈਂਸ ਆਫ ਓਪੀਨੀਅਨ ਹਰ ਪਰਿਵਾਰ 'ਚ ਵੀ ਹੁੰਦੀ ਹੈ, ਹਰ ਪਾਰਟੀ 'ਚ ਵੀ ਹੁੰਦੀ ਆ।
ਉਹ ਤਾਂ ਹੁੰਦੀ ਹੈ।
ਜੇ ਕਿਤੇ ਕੋਈ ਡਿਫਰੈਂਸ ਆਫ ਓਪੀਨੀਅਨ ਇਹੋ ਜਿਹੀ ਹੋਵੇ ਵੀ ਜਿਹਦੇ ਤੇ ਸਹਿਮਤੀ ਨਾ ਬਣਦੀ ਹੋਵੇ, ਤਾਂ ਮੈਨੂੰ ਲੱਗਦਾ ਮੇਰੇ ਵਰਗੇ ਬੰਦੇ ਨੂੰ ਸਟੈਪ ਡਾਊਨ ਕਰਨਾ ਚਾਹੀਦਾ, ਐਂਡ what I did.
ਜੀ।
ਮੈਂ ਬਹੁਤ ਕਲੀਅਰ ਹੈਗਾ ਇਹਦੇ ਲਈ ਵੀ ਤੁਸੀਂ ਆਪਣਾ ਕੋਈ ਲਾਓ ਜਿਹੜਾ ਨਾਲ ਲਾਉਣਾ ਹੈਗਾ, ਤੇ ਤਾਂ ਕਿ ਪਾਰਟੀ ਸਫਰ ਨਾ ਕਰੇ, ਆਰਗੇਨਾਈਜੇਸ਼ਨ ਸਫਰ ਨਾ ਕਰੇ, ਪੰਜਾਬ ਸਫਰ ਨਾ ਕਰੇ।
ਪਰ ਢਾਂਚਾ ਹੈ ਬਣਿਆ ਹੀ ਇਹੋ ਜਿਹਾ ਨਾ, ਮਤਲਬ ਇਹ 'ਚ ਕੋਈ ਵੀ ਅਹੁਦਾ ਹੋਵੇ, ਜਾਂ ਤਾਂ ਇਹ ਹੈ ਨਹੀਂ ਕਿ ਇੱਕ ਇਸ ਪ੍ਰਧਾਨ ਦੇ ਲਈ ਹੈ, ਵੈਸੇ ਇੱਕ ਸਟਰਕਚਰ ਦੀ ਇੱਕ ਪ੍ਰੋਬਲਮ ਹੈ ਕਿ ਤੁਹਾਡੀ ਪਾਰਟੀ ਦੇ ਵਿੱਚ ਜੋ ਪ੍ਰਧਾਨ ਆ ਬਸ ਉਹ ਆ ਜਾਂ LOP ਆ, ਤੀਜਾ ਅਹੁਦਾ ਚੌਥਾ ਅਹੁਦਾ ਕਹਿਣ ਨੂੰ ਜੋ ਮਰਜ਼ੀ ਹੋਈ ਚੱਲੇ ਉਹਨਾਂ ਕੋਲ ਕੁਛ।
ਅਹੁਦੇ ਦੀ ਗੱਲ ਨਹੀਂ ਹੈ ਯਾਰ, ਮੈਂ ਤਾਂ ਡੈਮੋਕ੍ਰੇਸੀ ਦਾ ਹਾਮੀ ਹਾਂ।
ਹਾਂ।
ਮੈਂ ਕਹਿੰਦਾ 10 12 15 ਬੰਦੇ ਬਹਿ ਲਓ, ਜਿਹੜੀ ਵੀ ਉਹਦੇ ਚੋਂ ਕੰਸੈਂਸਸ ਬਣਦੀ ਹੈ ਉਹਦੇ ਤੇ ਪਹਿਰਾ ਦੇ ਲਓ। ਮੇਰਾ ਤਾਂ ਮੈਂ ਕਿਉਂਕਿ ਮੈਂ ਜਿਹੜੀ ਬੈਕਗਰਾਉਂਡ ਤੋਂ ਆਇਆ ਉਹ ਇੰਨੀ ਸਟਰੋਂਗ ਬੈਕਗਰਾਉਂਡ ਆ ਤੇ ਜਿਹਦੇ ਤੇ ਫਿਰ ਮੈਂ ਕੰਪਰੋਮਾਈਜ਼ ਨਹੀਂ ਕਰਦਾ। ਜਾਂ ਤਾਂ ਤੁਸੀਂ ਮੈਨੂੰ ਕਨਵਿੰਸ ਕਰਾ ਕੇ ਤਾਂ ਕੰਪਰੋਮਾਈਜ਼ ਕਰ ਸਕਦੇ ਆ ਵੀ ਯਾਰ ਮੈਂ ਕਨਵਿੰਸ ਹੋ ਗਿਆ ਤੇ ਯੈਸ, ਮੈਂ ਉਦੋਂ ਮਿੰਟ ਵੀ ਨਹੀਂ ਲਾਉਂਦਾ ਵੀ ਯਾਰ ਮੈਂ ਕਿਸੇ ਹੋਰ ਐਂਗਲ ਨਾਲ ਸੋਚਦਾ ਸੀ, ਪਰ ਅਦਰਵਾਈਜ਼ ਫਿਰ ਮੈਂ ਕਿਤੇ ਨਾ ਕਿਤੇ ਲੱਤ ਫਸਾ ਲੈਂਦਾ ਹੁੰਦਾ। ਮੇਰੀ ਪ੍ਰੋਬਲਮ ਹੈਗੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਤੁਸੀਂ ਟਾਰਗੇਟ ਕਿਉਂ ਹੋ ਰਹੇ ਹੋ ਵਿਜੀਲੈਂਸ ਵੱਲੋਂ, ਇਹਦਾ ਕੀ ਕਾਰਨ ਲੱਗਦਾ?
ਪਤਾ ਨਹੀਂ, ਮੈਨੂੰ ਤਾਂ ਬੇਸਿਕਲੀ ਕੋਈ ਮਤਲਬ ਇਹਨਾਂ ਨੂੰ ਲੱਗਦਾ ਹੋਊਗਾ, ਕਿਉਂਕਿ ਜਿਹੜਾ ਨਰੇਟਿਵ ਸੈੱਟ ਕਰਦੇ ਆ, ਤੇ ਮੈਂ ਨਰੇਟਿਵ ਸੈੱਟ ਇਹਨਾਂ ਦਾ ਜੋ ਕਰਦੇ ਆ, ਮੈਂ ਉਹਦੇ 'ਚ ਪੰਜਾਬ ਦੀ ਗੱਲ ਰੱਖਦਾ।
ਹੂੰ ਹੂੰ
ਮੈਂ ਉਹਦੇ 'ਚ ਕਹਿੰਦਾ ਆਹ ਮੇਰੀ ਸਮਝ ਹੈਗੀ ਆ, ਹੋ ਸਕਦਾ ਇਹਨਾਂ ਦੀ ਸਮਝ ਵੱਧ ਹੋਵੇ।
ਕਿਉਂਕਿ ਤੁਹਾਡੀ ਪਾਰਟੀ 'ਚ ਹੋਰ ਵੀ ਲੀਡਰ ਹੈ, ਹੋਰ ਵੀ ਰਹੇ ਆ, ਨਾਂ ਵੀ ਕਈ ਘੁਟਾਲਿਆਂ ਦੇ ਆਉਂਦੇ ਆ, ਪਰ ਸਰਕਾਰ ਉਹਨਾਂ ਵੱਲ ਧਿਆਨ ਜਾਂ ਨਹੀਂ ਕਰਦੀ। ਹਾਂ, ਇਲੈਕਸ਼ਨ 'ਚ ਮਾੜਾ ਮੋਟਾ ਜਿਹਾ ਕਹਿ ਆਏ ਸੀ, ਕੁਛ ਕਰਿਆ ਉਹਨਾਂ 'ਚ ਹੈ ਨਹੀਂ, ਪਰ ਕੁਛ ਕੁ ਬੰਦਿਆਂ ਤੇ ਬਾਰ-ਬਾਰ ਉਹ ਗੱਲਾਂ ਉੱਠਦੀਆਂ ਰਹਿੰਦੀਆਂ ਵੀ ਇਹਨਾਂ ਤੇ ਕਾਰਵਾਈ ਹੋਣ ਵਾਲੀ ਆ।
ਦੇਖੋ, ਬਾਬਾ ਨਾਨਕ ਨਾ ਕਿਸੇ ਦੇ ਖਿਲਾਫ ਹੋਵੇ, ਠੀਕ ਹੈ ਨਾ, ਤੇ ਬੰਦੇ ਬੰਦੇ ਦਾ ਖਿਲਾਫ ਹੋਇਆ।
ਹੂੰ
ਮੈਂ ਅੱਜ ਤੱਕ, ਮੈਂ ਜਦੋਂ ਨਵਰੀਤ ਪੁਲਿਸ 'ਚ ਸੀਗਾ ਨਾ, ਮੈਨੂੰ ਇੱਕ ਬਹੁਤ ਸੀਨੀਅਰ ਲੈਵਲ ਦਾ ਆਫੀਸਰ, ਮੇਰਾ ਜਿਹੜਾ
ਹੂੰ ਹੂੰ
ਬੌਸ ਤੋਂ ਬੌਸ ਸੀਗਾ, ਮੈਨੂੰ ਕਹਿੰਦਾ ਮੈਂ ਤੇਰੀ ACR ਖਰਾਬ ਕਰ ਦੂੰ।
ਹੂੰ ਹੂੰ
ਮੈਂ ਕਿਹਾ ਰੱਬ ਨਾ ACR ਖਰਾਬ ਕੀਤੇ, ਮੈਂ ਤੇਰੀ ACR ਤੋਂ ਡਰਦਾ ਹੀ ਨਹੀਂ।
ਹੂੰ
ਮੈਂ ਕਿਹਾ ਜਾ ਯਾਰ ਤੂੰ, ਮੈਂ ਕਿਹਾ ਤੂੰ ਹੋਏਗਾ ਬਹੁਤ ਵੱਡਾ ਅਫਸਰ, ਪਰ ਮੈਂ ਰੱਬ ਦੀ ACR ਤੋਂ ਜ਼ਰੂਰ ਡਰਦਾ, ਪਰ ਬੰਦੇ ਦੀ ACR ਤੋਂ ਬਹੁਤਾ ਡਰਦਾ ਨਹੀਂ।
ਹੂੰ।
ਕਿਸੇ ਨੂੰ ਕੋਈ ਭੁਲੇਖਾ ਨਾ ਮੈਂ ਰੱਖਦਾ ਹੀ ਹਾਂ, ਨਾ ਮੈਂ ਉਹਦੇ ਬਾਰੇ ਰੱਖਦਾ, ਨਾ ਮੈਂ ਕਿਸੇ ਨੂੰ ਆਪਣੇ ਬਾਰੇ ਰੱਖਣ ਦਿੰਦਾ।
ਪੰਜਾਬ ਦੇ ਵਿੱਚ ਸਰਕਾਰ 'ਚ ਫਿਰ ਇੱਕ ਵਾਰੀ ਫੇਰ ਬਦਲ ਹੋਇਆ ਹਨਾ, ਕੁਝ ਚੀਜ਼ਾਂ ਹੇਠਾਂ ਉੱਤੇ ਹੋਈਆਂ ਗਈਆਂ, ਤੇ ਇਹ ਵੀ ਸੱਚ ਹੈ ਕਿ ਕੁਝ ਕੁ ਚੀਜ਼ਾਂ ਜਿਹੜੀਆਂ ਪਹਿਲਾਂ CM ਦੇ ਇਖਤਿਆਰ 'ਚ ਹੁੰਦੀਆਂ ਸੀ, ਉਹਦਾ ਅਧਿਕਾਰ ਖੇਤਰ ਹੀ ਮੰਨੀਆਂ ਜਾਂਦੀਆਂ ਸੀ, ਉਹ ਵੀ ਹੁਣ ਉਹਨਾਂ ਦੇ ਹੱਥੋਂ ਬਾਹਰ ਹੋਈਆਂ ਗਈਆਂ। ਕੀ ਫਰਕ ਦੇਖਦੇ ਹੋ ਆਉਣ ਵਾਲੇ ਦਿਨਾਂ 'ਚ, ਇਹਦਾ ਕੋਈ ਪਊਗਾ ਇੰਪੈਕਟ ਲੋਕਾਂ ਦੇ ਉੱਤੇ, ਜਾਂ ਇਹ ਫਿਰ ਸਿਰਫ ਵੈਸੇ ਹੀ ਚਰਚਾ ਦਾ ਵਿਸ਼ਾ ਹੀ ਰਹਿ ਜਾਣਗੀਆਂ?
ਨਹੀਂ ਦੇਖੋ, ਅਲਟੀਮੇਟਲੀ ਕਿਸੇ ਵੀ CM ਦੇ ਕੋਲੋਂ, ਜਿੱਦਾਂ ਹੁਣ ਆਹ ਚੇਅਰਮੈਨ ਹੀ ਬਣਾਇਆ ਜਿਹੜਾ ਆ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਕੋਈ ਹਰਕਤ ਕਰਨੀ ਚਾਹੀਦੀ ਹੈ।
ਹਾਂ, ਲੈਂਡਰ। ਹੂੰ
ਔਰ ਮੈਨੂੰ ਪਰਸਨਲੀ ਵੀ ਲੱਗਦਾ ਕਿ ਸ਼ਾਇਦ ਭਗਵੰਤ ਸਿੰਘ ਮਾਨ ਇਸ ਗੱਲ ਦੀ ਫੇਵਰ 'ਚ ਨਾ ਹੋਵੇ।
ਹੂੰ
ਆਲਦੋ ਮੈਂ ਇਹ ਗੱਲ ਵੱਡੀ ਕਹਿ ਰਿਹਾ, ਸ਼ਾਇਦ ਉਹ ਇਸ ਗੱਲ ਦੀ ਫੇਵਰ 'ਚ ਨਾ ਹੋਵੇ ਵੀ ਪੰਜਾਬ ਦਾ 40,000 ਏਕੜ ਜਾਂ 50,000 ਏਕੜ ਦਿੱਲੀ ਦੇ ਧਾੜਵੀਆਂ ਦੁਆਰਾ ਲੁੱਟਿਆ ਜਾਵੇ।
ਹੂੰ ਹੂੰ
ਪਰ ਇਹ ਬਣਾ ਕੇ ਇਹ ਇਹਨਾਂ ਨੇ, ਦਿੱਲੀ ਵਾਲਿਆਂ ਨੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਤੁਸੀਂ ਜੋ ਕਰਨਾ ਕਰ ਲਓ, ਅਸੀਂ ਲੇਕਿਨ ਇਹ ਲੁੱਟ ਖਸੁੱਟ ਕਰਨੀ ਆ। ਲੇਕਿਨ ਪੰਜਾਬ ਦੇ ਲੋਕ ਅਵੇਅਰ ਹੈਗੇ ਆ
ਹੂੰ।
ਵੀ ਇਹ ਮੈਨੂੰ ਨਹੀਂ ਲੱਗਦਾ ਇਹ ਇਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਕਿਸੇ ਸਿਰੇ ਕੰਢੇ ਲੱਗੂਗੀ।
ਨਹੀਂ ਹੋਣੀ ਇੱਕ ਵਾਰ।
ਨਹੀਂ ਸਮਝੇ ਨਹੀਂ, ਇਹਨਾਂ ਦੀ ਕੋਸ਼ਿਸ਼ ਤਾਂ ਹਰ ਕੋਸ਼ਿਸ਼ ਸੰਭਵ ਹੈਗੀ ਆ, ਕਿਉਂਕਿ ਜਿਹੜਾ 2013 ਦਾ ਐਕਟ, ਜਿਹੜਾ ਸੈਂਟਰਲ ਐਕਟ ਹੈਗਾ, ਉਹਦੇ ਮੁਤਾਬਕ ਜੋ ਹੋਣਾ ਚਾਹੀਦਾ ਸੀ ਇਹਨਾਂ ਨੇ ਉਹ ਕੀਤਾ ਹੀ ਨਹੀਂ, ਉਹਦੇ ਬਾਵਜੂਦ ਇਹਦੀ ਨੋਟੀਫਿਕੇਸ਼ਨ ਕਰ ਦਿੱਤੀ।
ਹੂੰ
ਜੇ ਤਾਂ ਇਸ ਐਕਟ ਦੇ ਮਗਰ ਜਾਈਏ ਫਿਰ ਤਾਂ ਇਹ ਇੱਕ ਇੰਚ ਨਹੀਂ ਮੂਵ ਕਰ ਸਕਦੇ, ਪਰ ਜੋ ਇਹਨਾਂ ਦੀਆਂ ਹਰਕਤਾਂ ਆ ਉਹਦੇ ਮੁਤਾਬਕ ਇਹ ਪੰਜਾਬ ਨੂੰ ਇਸ ਤਰ੍ਹਾਂ ਲੁੱਟਣਾ ਚਾਹੁੰਦੇ ਆ।
ਹੂੰ
ਵੀ ਤਾਂ ਕਿ ਜਿਹੜੇ ਦਿੱਲੀ ਦੇ ਵੱਡੇ ਵੱਡੇ ਬਿਲਡਰ ਆ, ਇਹਨਾਂ ਦੀਆਂ ਜ਼ਮੀਨਾਂ ਖੋਹ ਕੇ ਇਹਨਾਂ ਨੂੰ ਸਿਰਫ ਇੱਕ ਚਿੱਠੀ ਦੇਣੀ ਆ ਵੀ ਤੇਰਾ 1 ਏਕੜ ਸੀਗਾ, ਉਹਦੇ ਚੋਂ ਆ 1000 ਗਜ ਦਾ ਪਲਾਟ ਲੈ ਲਾ, ਉਹ ਪਤਾ ਨਹੀਂ 15 ਸਾਲਾਂ ਬਾਅਦ ਵਿਕਣਾ, ਪਤਾ ਨਹੀਂ 20 ਸਾਲਾਂ ਬਾਅਦ ਵਿਕਣਾ, ਤੇ ਉਹਨੂੰ ਘਰੋਂ ਬੇਘਰ ਕਰ ਦੇਣਾ ਤੇ 30,000 ਰੁਪਈਆ ਉਹਦਾ ਪਰਿਵਾਰ ਦਾ, ਇਹ ਵੀ ਨਹੀਂ ਪਤਾ ਵੀ ਇਕੱਲੇ ਇਕੱਲੇ ਬੰਦੇ ਦਾ ਭੱਤਾ ਹੈਗਾ, ਪਤਾ ਨਹੀਂ ਪੂਰੇ ਪਰਿਵਾਰ ਦਾ ਜਿਹੜਾ ਭੱਤਾ ਆ ਜਿਹਦੀ ਜ਼ਮੀਨ ਐਕਵਾਇਰ ਹੋਣੀ ਆ। ਸੋ ਇਹ ਲੁੱਟ ਜਿਹੜੀ ਆ ਇਹ ਹੋਣ ਨਹੀਂ ਦੇਣੀ। ਇਹ ਬੜਾ ਕਲੀਅਰ ਹੈਗਾ ਕਿ ਇਹ ਨਹੀਂ ਲੁੱਟ ਹੋਣ ਦੇਣੀ। ਮੇਰੇ ਵੀ 6 ਪਿੰਡ ਆਏ ਆ, ਮੇਰੇ ਹਲਕੇ ਦੇ ਵੀ 6 ਪਿੰਡ ਆ ਜਿਨ੍ਹਾਂ ਦੀ 1000 ਏਕੜ ਜ਼ਮੀਨ ਜਿਹੜੀ ਆ, ਔਰ ਉਹ ਅਸੀਂ ਜੋ ਵੀ ਉਹਦੇ ਪ੍ਰੋਸੀਜਰਲ, ਮੈਂ ਤਾਂ ਕਦੀ ਸਿਸਟਮ ਤੋਂ ਬਾਹਰ ਨਹੀਂ ਜਾਂਦਾ।
ਅੱਛਾ, ਤੁਹਾਡੇ ਵੀ।
ਕਈ ਵਾਰੀ ਕੀ ਹੁੰਦਾ, ਕਈ ਵਾਰੀ ਗੱਲਾਂ ਗੱਲਾਂ ਰਹਿ ਜਾਂਦੀਆਂ। ਅਸੀਂ ਉਹਦਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਉਹਦੇ ਜਨਰਲ ਇਜਲਾਸ ਬੁਲਾ ਕੇ ਸਾਰਾ ਕੁਝ ਜਿੱਥੋਂ ਤੱਕ ਵੀ ਜਾਣਾ ਪਿਆ ਲੜਾਂਗੇ।
ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਲਈ। ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਆਪਣਾ ਕੀਮਤੀ ਸਮਾਂ ਕੱਢਿਆ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ।